ਜਿਸ ਤਰ੍ਹਾਂ ਬੀਜੇਪੀ ਜਿਹੜੀ ਹੈ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਧਰਮ ਦੀ ਵੀ ਨਫ਼ਰਤ ਵਾਲੀ ਰਾਜਨੀਤੀ ਕਰਦੀ ਹੈ, ਤੇ ਉਹ ਆਪਣੇ ਫੁੱਲ ਫਲੋ ਦੇ ਵਿੱਚ ਹੈ। ਹੁਣ ਪੰਜਾਬ ਦੇ ਵਿੱਚ ਉਹ ਧਰਮ ਦੇ ਨਾਂ ਤੇ ਭੜਕਾਉਣ ਦੀ ਜਾਂ ਵੰਡੀਆਂ ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇੱਕ ਐਸੀਆਂ ਘਿਨਾਉਣੀਆਂ ਹਰਕਤਾਂ ਕਰਕੇ ਜਿਹੜੀਆਂ ਤੁਸੀਂ ਸੋਚ ਹੀ ਨਹੀਂ ਸਕਦੇ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਦਾ, ਜਿਹਦਾ ਮਾਈਕ ਵੀ ਨਹੀਂ ਚੱਲਦਾ, ਪਰ ਉਹਦੀ ਜਿਹੜੀ ਆਵਾਜ਼ ਹੈ ਰੌਲੇ ਰੱਪੇ 'ਚ, ਉਹਦੇ ਉੱਤੇ ਸਬ ਟਾਈਟਲ ਆਪਣੀ ਮਰਜ਼ੀ ਦੇ ਦੇ ਕੇ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖੋ ਜੀ ਗੁਰੂ ਸਾਹਿਬ ਦੀ ਜਿਹੜੀ ਹੈ ਬੇਅਦਬੀ ਹੋਈ ਹੈ, ਅਪਮਾਨਜਨਕ ਸ਼ਬਦ, ਜਦ ਕਿ ਫੋਰੈਂਸਿਕ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹਦੀ ਜਾਂਚ ਕਰਾਈ ਹੈ, ਉਹਦੇ 'ਚ ਉਹਨਾਂ ਨੇ ਗੁਰੂ ਲਫ਼ਜ਼ ਬੋਲਿਆ ਹੀ ਨਹੀਂ ਹੋਇਆ। ਇੱਥੋਂ ਉਹਨਾਂ ਦੀ ਬੀਜੇਪੀ ਦੀ ਘਟੀਆ ਮਾਨਸਿਕਤਾ, ਜਾਂ ਇਸ ਤੋਂ ਪਹਿਲਾਂ ਵੀ ਉਹ ਇਸ ਤਰ੍ਹਾਂ ਕਰਦੇ ਰਹੇ ਨੇ, ਜਿਵੇਂ ਡਬਿੰਗ ਕਰ ਲੈਂਦੇ ਆ, ਮਤਲਬ ਨਾਰਾ ਕੋਈ ਹੋਰ ਹੁੰਦਾ ਉਹ ਤੇ ਡਬਿੰਗ ਕੋਈ ਹੋਰ ਕਰ ਲੈਂਦੇ ਆ। ਇਸ ਤੋਂ ਪਹਿਲਾਂ ਕਈ ਚੈਨਲਾਂ ਤੇ ਵੀ ਇਲਜ਼ਾਮ ਲੱਗੇ ਕਿ ਉਹਨਾਂ ਨੇ ਦਿਖਾਇਆ ਕੁਝ ਹੋਰ, ਬੋਲਿਆ ਕੁਝ ਹੋਰ ਗਿਆ ਸੀਗਾ। ਬਿਲਕੁਲ ਸੇਮ ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਚੱਲਦੀ ਆ ਰਹੀ ਕਿ ਲੋਕਾਂ ਨੂੰ ਭੜਕਾਓ, ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦਿਓ। ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕਰਦੇ ਹਾਂ ਅਸੀਂ ਕਿ ਅਸਲ 'ਚ ਬੇਅਦਬੀ ਉਹਨਾਂ ਨੇ ਕੀਤੀ ਹੈ ਗੁਰੂਆਂ ਦਾ ਸਬ ਟਾਈਟਲ ਦੇ ਵਿੱਚ ਨਾਮ ਪਾ ਕੇ। ਨਾ ਤਾਂ ਕੋਈ ਰਿਕਾਰਡ ਤੇ ਗਈ ਹੈ ਉਹ ਗੱਲ, ਨਾ ਕੋਈ ਜੇ ਉਹ ਰਿਕਾਰਡ ਤੇ ਹੁੰਦੀ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਪੀਕਰ ਨੂੰ, ਤੇ ਉਹਨਾਂ ਨੇ ਬਸ ਇਹੋ ਜਿਹਾ ਕੁਝ ਹੀ ਕਰਨਾ। ਹੁਣ ਆਉਣ ਵਾਲੇ ਅੱਠ ਦਸ ਮਹੀਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਝ ਹੀ ਕਰਨਗੇ ਉਹ, ਕਿਉਂਕਿ ਉਹਨਾਂ ਕੋਲੇ ਹੋਰ ਕੁਝ ਹੈ ਹੀ ਨਹੀਂ। ਅਦਰਵਾਈਜ਼ ਤਾਂ ਉਹ ਇੰਨਾ ਐਂਟੀ ਪੰਜਾਬ ਨੇ, ਇੰਨਾ ਪੰਜਾਬੀਆਂ ਨੂੰ ਨਫ਼ਰਤ ਕਰਦੇ ਆ। ਕਦੇ ਉਹ ਚੰਡੀਗੜ੍ਹ ਦਾ ਮੁੱਦਾ, ਕਦੇ ਉਹ ਬੀਬੀਐਮਬੀ ਦੇ ਵਿੱਚ ਪੰਜਾਬ ਦੇ ਹੱਕ ਖੋਹਦੇ ਆ, ਕਦੇ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਮੁੱਦੇ ਤੇ, ਕਦੇ ਉਹ ਸਾਡੇ ਝਾਕੀ ਰੋਕਦੇ ਆ ਵੀ ਛੱਬੀ ਜਨਵਰੀ ਤੇ ਜਾਂ ਪੰਦਰਾਂ ਅਗਸਤ ਤੇ ਝਾਕੀ ਨਹੀਂ ਅਸੀਂ ਪੰਜਾਬ ਦੀ ਪਾਉਣੀ ਵਿੱਚੋਂ। ਫਿਰ ਜਦੋਂ ਵਿਰੋਧ ਹੁੰਦਾ ਹੈ, ਫਿਰ ਜਦੋਂ ਲੋਕ ਜਾਂ ਸੰਸਥਾਵਾਂ ਜਾਂ ਐਨ ਜੀ ਓਜ਼ ਵਿਰੋਧ ਕਰਦੇ ਨੇ, ਫਿਰ ਉਹ ਉਸੇ ਚੀਜ਼ ਨੂੰ ਵਾਪਸ ਲੈ ਲੈਂਦੇ। ਔਰ ਸਭ ਤੋਂ ਵੱਧ ਔਕਵਰਡ ਪੋਜੀਸ਼ਨ 'ਚ ਮੈਂ ਦੇਖ ਰਿਹਾ ਸੁਨੀਲ ਜਾਖੜ ਜੀ ਨੂੰ, ਕੈਪਟਨ ਅਮਰਿੰਦਰ ਜੀ ਨੂੰ। ਚਲੋ ਕੈਪਟਨ ਅਮਰਿੰਦਰ ਤਾਂ ਚਲੋ ਫਿਰ ਵੀ ਉਹ ਕਹਿੰਦਾ ਚੱਲ ਮੈਂ ਤਾਂ ਨਿਬੇੜੀ ਬੈਠਾ ਕੰਮ, ਮੈਂ ਤਾਂ ਮੇਰਾ ਤਾਂ ਕੋਈ ਗੱਲ ਨਹੀਂ। ਸੁਨੀਲ ਜਾਖੜ ਉਹਨਾਂ ਦਾ ਕੀ ਬਣੂਗਾ? ਇੰਨਾ ਝੂਠ ਬੁਲਵਾਉਂਦੇ ਨੇ ਵੀ ਉਹਨਾਂ ਦੇ ਬੁੱਲ ਕੰਬਣ ਲੱਗ ਜਾਂਦੇ ਨੇ।
Ravneet Bittu, ਹੈ ਨਾ, ਉਹਨਾਂ ਤੋਂ ਮਤਲਬ ਜੋ ਜਿਸ ਕਿਸਮ ਦਾ ਉਹਨਾਂ ਤੋਂ ਪ੍ਰਚਾਰ ਕਰਾਇਆ ਜਾਂਦਾ। ਤੇ ਇੱਕ ਤੁਸੀਂ ਹੋਰ ਦੇਖਿਆ ਹੋਊਗਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਐਂ ਲੱਗਦਾ ਜਿਵੇਂ ਇੱਕੋ ਹੀ ਪ੍ਰੈਸ ਨੋਟ ਜਾਰੀ ਕਰਦੇ ਨੇ ਵੀ ਦੋ ਕੁ ਵਜੇ ਮੈਂ ਕਰ ਲੂੰਗਾ, ਤਿੰਨ ਕੁ ਵਜੇ ਤੁਸੀਂ ਕਰ ਲਿਓ ਪ੍ਰੈਸ ਪ੍ਰੈਸ ਕਾਨਫਰੰਸ, ਚਾਰ ਕੁ ਵਜੇ ਫਿਰ ਉਹਨਾਂ ਨੂੰ ਫੜਾ ਦਾਂਗੇ। ਪ੍ਰੈਸ ਨੋਟ ਦੀ ਸ਼ਬਦਾਵਲੀ ਵੀ ਸੇਮ ਹੈ, ਕੌਮੇ ਡੰਡੀਆਂ ਵੀ ਨਹੀਂ ਬਦਲਦੇ ਜੀ। ਬਸ ਭਗਵੰਤ ਮਾਨ ਦੇ ਵਿਰੁੱਧ ਬੋਲਣਾ ਬਸ। ਉਹ ਕਿਸ ਤਰ੍ਹਾਂ ਕਿੱਲ ਕਿੱਲ ਕੇ ਉਹ ਬੋਲ ਰਹੇ ਨੇ, ਮਤਲਬ ਇੱਥੋਂ ਇਹ ਉਹਨਾਂ ਦੀ ਫਰਸਟ੍ਰੇਸ਼ਨ, ਉਹਨਾਂ ਦੀ ਜਿਹੜੀ ਅੰਦਰਲੀ ਭੜਾਸ ਨਿਕਲ ਰਹੀ ਹੈ, ਹੈਨਾ। ਤੇ ਆਤਿਸ਼ੀ ਹੋਰਾਂ ਦਾ ਜਿਹੜਾ ਵੀਡੀਓ ਨੂੰ ਟੈਂਪਰ ਕਰਕੇ ਐਦਾਂ ਕਰਨਾ ਬਹੁਤ ਹੀ ਨਿੰਦਣਯੋਗ ਹੈ। ਮਤਲਬ ਪੰਜਾਬ ਦੇ ਵਿੱਚ ਕਦੇ ਵੀ ਧਰਮ ਦੇ ਨਾਂ ਤੇ ਵੰਡੀਆਂ ਨਹੀਂ ਪਾ ਸਕੇ ਤੇ ਨਾ ਹੀ ਪੈਣ ਕਦੇ। ਸਾਡੀ ਸਾਡੀ ਸੋਸ਼ਲ ਬੌਂਡਿੰਗ, ਸਾਡਾ ਭਾਈਚਾਰਕ ਸਾਂਝ ਇੰਨੀ ਜ਼ਿਆਦਾ ਸਟਰੋਂਗ ਹੈ ਕਿ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਹੋਈਆਂ ਨੇ ਤੋੜਨ ਦੀਆਂ, ਪਰ ਪੰਜਾਬੀ ਜਿਹੜੇ ਅਸੀਂ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਅਸੀਂ ਸ਼ਾਂਤੀ ਪਸੰਦ ਲੋਕ ਹਾਂ। ਇਹ ਕਿਤੇ ਹੋਰ ਆਪਦਾ ਇੱਧਰ ਉੱਧਰ ਕਰ ਲੈਂਦੇ ਹੋਣਗੇ ਆਪਦਾ, ਕਦੇ ਯੂਪੀ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਕਦੇ ਬੰਗਾਲ 'ਚ ਰੌਲਾ ਪਵਾਈ ਬੈਠੇ ਹੁੰਦੇ ਨੇ, ਹਨਾ। ਤੇ ਪਰ ਪੰਜਾਬ ਦੇ ਵਿੱਚ ਅਸੀਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗੇ। ਆਮ ਆਦਮੀ ਪਾਰਟੀ ਦੀ ਸੈਕੂਲਰ ਸਰਕਾਰ ਹੈ, ਸਾਰੇ ਧਰਮਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਬੀਜੇਪੀ ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੋਂ ਬਾਜ਼ ਆਉਣ। ਫੋਰੈਂਸਿਕ ਜਾਂਚ ਦੇ ਵਿੱਚ ਉਹ ਕਲੀਅਰ ਹੋ ਚੁੱਕੀ ਹੈ ਜਿਹੜੀ ਵੀਡੀਓ ਕਿ ਉਹਦੇ 'ਚ ਗੁਰੂ ਗੁਰੂਆਂ ਦਾ ਨਾਮ ਹੀ ਨਹੀਂ ਲਿਆ ਗਿਆ। ਹਾਲਾਂਕਿ ਉਹ ਡਿਬੇਟ, ਜੇ ਇਹ ਗੁਰੂਆਂ ਨੂੰ ਪਿਆਰ ਕਰਦੇ ਹੁੰਦੇ, ਪ੍ਰਧਾਨ ਮੰਤਰੀ ਜੀ ਨੂੰ ਮੈਂ ਮੈਂ ਟਾਈਮ ਮੰਗ ਮੰਗ ਥੱਕ ਗਿਆ ਜੀ ਕਿ ਸਾਢੇ ਤਿੰਨ ਸੌ ਸਾਲਾ ਅਨੰਦਪੁਰ ਸਾਹਿਬ ਮਨਾਉਣਾ, ਕਿਰਪਾ ਕਰਕੇ ਮੈਨੂੰ ਟਾਈਮ ਦੇ ਦਿਓ, ਮੈਂ ਕਾਰਡ ਦੇਣ ਆਉਣਾ, ਮੈਂ ਤੁਹਾਨੂੰ ਸੱਦਾ ਪੱਤਰ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋ ਤੁਸੀਂ ਆਓ ਇੱਥੇ। ਨਹੀਂ ਟਾਈਮ ਦਿੱਤਾ ਜੀ। ਜੇ ਇੰਨਾ ਕਰਦੇ ਹੁੰਦੇ ਨਾ, ਉਹ ਉਦੋਂ ਟਾਈਮ ਹੀ ਦੇ ਦਿੰਦੇ, ਉਹ ਨਾ ਹੀ ਆਉਣ ਦੇਣ ਕਿਸੇ ਨੂੰ, ਕੋਈ ਮੰਤਰੀ ਨੂੰ ਵੀ ਨਹੀਂ ਆਉਣ ਦਿੰਦੇ ਕਿਸੇ ਨੂੰ, ਠੀਕ ਹੈ ਨਾ। ਉਹ ਤੋਂ ਮਤਲਬ ਉਹਨਾਂ ਦਾ ਲੈਣਾ ਦੇਣਾ ਨਹੀਂ, ਉਹ ਕਹਿੰਦੇ ਬਸ ਪੰਜਾਬ ਦਾ ਭੱਠਾ ਬਿਠਾਉਣਾ, ਪੰਜਾਬ ਨੂੰ ਮਾਰਨ ਦਾ, ਪੰਜਾਬ ਦੇ ਅਫਸਰ ਖੋਹਣ ਦਾ, ਕਿਸੇ ਨੂੰ ਇਹ ਚੋਂ ਕੋਟਾ ਘਟਾ ਦਿਓ, ਇਹਨੂੰ ਪਾਣੀ ਦਾ ਕਰ ਲਓ। ਮੈਂ ਪੰਜਾਬ ਦੇ ਹੱਕਾਂ ਵਾਸਤੇ ਨਾਰਥ ਕੌਂਸਲ 'ਚ ਜਾ ਕੇ ਲੜਿਆ, ਜਿੱਥੇ ਅਮਿਤ ਸ਼ਾਹ ਜੀ ਆਏ ਸੀ, ਉੱਥੇ ਮੈਂ, ਸਾਰੇ ਮੁੱਖ ਮੰਤਰੀ ਆਏ ਸੀ ਨਾਰਥ ਇੰਡੀਆ ਦੇ, ਉੱਥੇ ਜਾ ਕੇ ਮੈਂ ਪੰਜਾਬ ਦੇ ਹੱਕਾਂ ਵਾਸਤੇ ਆਮ ਆਦਮੀ ਪਾਰਟੀ ਹਮੇਸ਼ਾ ਖੜੂਗੀ। ਅਸੀਂ ਚਾਹੇ ਉਹ ਬੀਬੀਐਮਬੀ ਹੈ, ਚਾਹੇ ਉਹ ਐਸ ਵਾਈ ਐਲ ਹੈ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਹੋਰ ਮੁੱਦੇ ਨੇ, ਅਸੀਂ ਕਿਸੇ ਵੀ ਮੁੱਦੇ ਤੋਂ ਪਿੱਛੇ ਨਹੀਂ ਹਟਾਂਗੇ। ਹਾਲਾਂਕਿ ਜਿਹੜੇ ਵਿਰੋਧ ਕਰਦੇ, ਜਿਵੇਂ ਸੁਖਬੀਰ ਬਾਦਲ, ਸੁਖਬੀਰ ਬਾਦਲ ਵਿਰੋਧ ਕਰਨ ਚਲਾ ਗਿਆ ਉੱਥੇ ਯੂਨੀਵਰਸਿਟੀ 'ਚ, ਪੰਜਾਬ ਯੂਨੀਵਰਸਿਟੀ, ਬਖਤੌਰ ਜੀ ਬੈਠੇ ਨੇ, ਇਹਨਾਂ ਦੇ ਮੈਂ ਕੋਈ ਵੀਡੀਓ ਦੇਖੀ ਸੀ, ਉਹ ਤਾਂ ਆਪ ਉਹਨਾਂ ਨੇ ਜਾਰੀ ਕੀਤਾ ਹੋਇਆ ਜੀ ਲੈਟਰ ਕਿ ਸਾਨੂੰ ਸੈਂਟਰਲ ਯੂਨੀਵਰਸਿਟੀ ਬਣਾਉਣ 'ਚ ਕੋਈ ਇਤਰਾਜ਼ ਹੈ ਨਹੀਂ।
ਠੀਕ ਹੈ ਜੀ। ਤੁਸੀਂ ਭੁੱਲ ਜਾਂਦੇ ਹੋ ਜਾਂ ਜਾਂ ਫਿਰ ਤੁਹਾਨੂੰ ਐਂ ਲੱਗਦਾ ਕਿ ਲੋਕਾਂ ਦੀ ਯਾਦ ਸ਼ਕਤੀ ਕਮਜ਼ੋਰ ਹੈ। ਆਪ ਹੀ ਤੁਸੀਂ ਲਿਖ ਕੇ ਦਿੱਤੀਆਂ ਹੋਈਆਂ ਚੀਜ਼ਾਂ ਉਹ, ਤੇ ਆਪ ਹੀ ਤੁਸੀਂ ਮਤਲਬ ਹੁਣ ਅੱਛਾ ਆਪ ਹੀ ਤਿੰਨ ਮਹੀਨੇ ਕਿਸਾਨਾਂ ਵਾਲੇ ਬਿੱਲਾਂ ਦਾ ਸਪੋਰਟ ਕਰੀ ਗਏ ਨੇ। ਈਵਨ ਵੱਡੇ ਬਾਦਲ ਸਾਹਿਬ ਤੋਂ ਵੀ ਕਹਾਤਾ, ਤੋਮਰ ਦੀ ਪ੍ਰੈਸ ਕਾਨਫਰੰਸ ਕਰਾਤੀ ਚੰਡੀਗੜ੍ਹ, ਬਹੁਤ ਵਧੀਆ ਬਿੱਲ ਨੇ, ਬਹੁਤ ਵਧੀਆ ਬਿੱਲ ਨੇ। ਬਾਅਦ ਜਦੋਂ ਪਤਾ ਲੱਗਿਆ ਵੀ ਤਾਂ ਕੰਮ ਸਾਡੇ ਹੱਥੋਂ ਗਿਆ, ਫਿਰ ਉਹ ਅਸਤੀਫਾ ਦੇ ਕੇ ਕਹਿੰਦੇ ਜੀ ਬਹੁਤ ਘਟੀਆ ਬਿੱਲ ਨੇ, ਬਹੁਤ ਘਟੀਆ ਬਿੱਲ ਨੇ। ਇੱਦਾਂ ਹੀ ਇਹਨਾਂ ਦਾ ਆਪਣਾ ਕਾਂਗਰਸ ਵਾਲਿਆਂ ਦਾ। ਰੰਧਾਵਾ ਸਾਹਿਬ ਕੱਲ੍ਹ ਮੇਰੇ ਮੈਨੂੰ ਗਾਲਾਂ ਕੱਢ ਰਹੇ ਸੀਗੇ, ਕਿੱਲ ਕਿੱਲ ਕੇ ਕੱਢ ਰਹੇ ਸੀਗੇ, ਤੇ ਉਹ ਕਹਿੰਦੇ ਸੀਗੇ ਕਿ ਜਿਹੜੇ ਮਤਲਬ ਗੁਰ ਜੋ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਬੁਲਾਇਆ ਹੋਇਆ, ਮੈਂ ਜਾਊਂਗਾ, ਮੈਂ ਪੰਦਰਾਂ ਤਰੀਕ ਨੂੰ ਜਾਊਂਗਾ, ਮੈਂ ਮੈਂ ਵੱਡਾ ਨਹੀਂ ਹੋ ਸਕਦਾ, ਮੇਰੀ ਔਕਾਤ ਵੀ ਨਹੀਂ ਹੋ ਸਕਦੀ ਇਸ ਤਰ੍ਹਾਂ ਦੀ ਕਿ ਮੈਂ ਕੋਈ ਮੱਥਾ ਲਾਉਣ ਵਾਲੀ ਗੱਲ ਜਾਂ ਕੋਈ। ਉਹ ਉੱਥੇ ਕਹਿੰਦੇ ਸੀ ਵੀ ਜੋ ਅਸੀਂ ਕਰਦੇ ਹਾਂ ਧਰਮ ਵਾਸਤੇ ਤੁਸੀਂ ਕਰ ਨਹੀਂ ਸਕਦੇ। ਮੈਂ ਰੰਧਾਵਾ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਉਹ ਵੀ ਭੁੱਲ ਗਏ। ਸੰਤੋਖ ਸਿੰਘ ਰੰਧਾਵਾ ਤਾਂ ਵਧਾਈ ਦੇਣ ਗਿਆ ਸੀ ਜੀ ਇੰਦਰਾ ਗਾਂਧੀ ਜੀ ਨੂੰ ਬਲੂ ਸਟਾਰ ਦੀ, ਭੁੱਲ ਗਏ ਜੀ। ਤੇ ਬਲੂ ਸਟਾਰ ਕਿਹਨੇ ਕੀਤਾ ਸੀ? ਉਸੇ ਪਾਰਟੀ ਵੱਲੋਂ ਜਿਨ੍ਹਾਂ ਵੱਲੋਂ ਬਘੇਲ ਬਘੇਲ ਕਰੀ ਜਾਂਦੇ ਨੇ। ਲਓ ਜੀ, ਹਾਰਿਆ ਹੋਇਆ ਮੁੱਖ ਮੰਤਰੀ ਕਹਿੰਦੇ ਬਘੇਲ ਰਿਹਾ ਮੁੱਖ ਮੰਤਰੀ, ਹੋਰ ਤਾਂ ਕੋਈ ਮੁੱਖ ਮੰਤਰੀ ਨਹੀਂ ਹੈਗਾ। ਉਹ ਤਾਂ ਛੱਤੀਸਗੜ੍ਹ ਚੋਂ ਹਾਰੇ ਹੋਏ ਨੇ ਜੀ। ਸੋ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਮੈਨੂੰ ਗਾਲਾਂ ਕੱਢ ਕੇ ਪੰਜਾਬ ਦਾ ਮਸਲਾ ਹੱਲ ਹੋ ਜੂਗਾ ਕੋਈ। ਪਰ ਹਾਂ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ ਜਿੰਨਾ ਮੇਰਾ ਨਾਂ ਲੈਂਦੇ ਨੇ ਇਹਦਾ ਮਤਲਬ ਓਨਾ ਹੀ ਇਹਨਾਂ ਨੂੰ ਫਿਰ ਅੰਦਰੋਂ ਪਤਾ ਲੱਗ ਗਿਆ ਹੋਣਾ ਕਿ ਤੂੰ ਹੁਣ ਤਾਂ ਮੈਨੂੰ ਲੱਗਦਾ ਕੋਈ ਏਜੰਡੇ ਤਹਿਤ ਹੀ ਆਏ ਨੇ ਵੀ। ਅੱਛਾ ਫਿਰ ਤੁਸੀਂ ਉਹ ਦੇਖੋ, ਅੱਛਾ ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੇ ਵੜਿੰਗ ਨੇ ਜੋ ਲਫ਼ਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਏ ਨਾ। ਹੁਣ ਕੱਲ੍ਹ ਕੀ ਕਹੀ ਜਾਂਦਾ ਸੀਗਾ ਰਾਜਾ ਵੜਿੰਗ, ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ, ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ, ਕੋਈ ਗਾਹਕ ਨਹੀਂ ਹੈਗਾ, ਮੈਂ ਗਾਹਕ ਨਹੀਂ। ਇਹ ਉਮੀਦਵਾਰ ਤਾਂ ਸੁਣੇ ਸੀਗੇ ਜੀ, ਗਾਹਕ ਕਦੋਂ ਕਦੇ ਹੋ ਗਏ ਜੀ? ਇੱਕ ਜਦੋਂ ਦਾ ਰੇਟ ਖੁੱਲਿਆ ਪੰਜ ਸੌ ਕਰੋੜ ਵਾਲਾ, ਉਦੋਂ ਦੇ ਗਾਹਕ ਹੋ ਗਏ ਹੋਣੇ, ਕਸਟਮਰ। ਗਾਹਕ ਦਾ ਮਤਲਬ ਕਸਟਮਰ। ਸੁਣ ਲਓ ਤੁਸੀਂ ਮੀਡੀਆ ਸੁਣ ਲਓ, ਮੈਂ ਝੂਠ ਤਾਂ ਨਹੀਂ ਬੋਲ ਰਿਹਾ ਨਾ। ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ। ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ ਦੋ ਹਜ਼ਾਰ ਪੱਚੀ ਦੇ ਐਂਡ ਜਾਂ ਛੱਬੀ ਦੇ ਸ਼ੁਰੂ ਜਾਂ ਤੱਕ ਇਹਨਾਂ ਦਾ ਦਿਮਾਗੀ ਤਵਾਜ਼ਨ, ਮਾਨਸਿਕ ਸੰਤੁਲਨ ਜਾਂ ਹੱਲ ਜਾਣਾ। ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੁਲਾਂ ਦੇ ਉਦਘਾਟਨ ਕਰਦਾ ਫਿਰਦਾ। ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖੁਲਵਾਉਣਗੇ ਇਹ, ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ। ਤੈਨੂੰ ਸੰਗਰੂਰ ਵਾਲੀ ਜੇਲ੍ਹ ਚੋਂ ਨਹੀਂ ਛੁਡਾਉਣਾ ਕਿਸੇ ਨੇ, ਉਹ ਬਾਜਵਾ ਕਹੀ ਜਾਂਦਾ, ਭਗਵੰਤ ਮਾਨਾ ਤੈਨੂੰ ਅੰਦਰ ਕਰ, ਉਦੋਂ ਪਹਿਲਾਂ ਮਜੀਠੀਏ ਨੂੰ ਅੰਦਰ ਕਰਦੇ ਕਰਦੇ ਉਹਦੇ ਹੱਕ 'ਚ ਭੁਗਤ ਕੇ ਵਿੱਚ ਦੀ। ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪ੍ਰਗਟ ਫੜ ਲਿਆ ਪਤਾ ਨਹੀਂ, ਹਨਾ। ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ, ਤਰਸ ਹੀ ਕਰ ਕਰ ਸਕਦੇ ਹਾਂ, ਹੁਣ ਕੀ ਕਰੀਏ ਨਾ, ਵੀ ਚਲੋ ਪਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਇਹਨਾਂ ਨੂੰ, ਹਨਾ, ਤਾਂ ਕਿ ਮਤਲਬ ਆਪਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ, ਸਾਨੂੰ ਤਾਂ ਕੋਈ ਉਹ ਨਹੀਂ। ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਹੁਣ ਇਹਨਾਂ ਨੇ ਬਦਲਾਅ ਕੀਤੇ ਨੇ ਵੀ ਇਹਦੇ 'ਚ ਚਾਲੀ ਪਰਸੈਂਟ ਪੈਸੇ ਹੀ ਕਿਹਾ ਵੀ ਪੰਜਾਬ ਜਿਹੜਾ ਉਹ ਚਾਲੀ ਪਰਸੈਂਟ ਪੈਸੇ ਰੱਖ ਲੇ, ਤੇ ਫਿਰ ਬਾਜਵਾ ਸਾਹਿਬ ਕਰਨਾਟਕਾ, ਤੇਲੰਗਾਨਾ ਤੇ ਹਿਮਾਚਲ ਵਾਲਾ ਤੋਂ ਵੀ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਫਿਰਦੇ ਹੋ ਇੱਥੇ ਸੜਕਾਂ ਤੇ? ਫਿਰ ਤਾਂ ਮੁੱਦਾ ਹੀ ਮੁੱਕ ਗਿਆ। ਤਿੰਨ ਸਰਕਾਰ, ਤਿੰਨ ਸਟੇਟਾਂ 'ਚ ਤੁਹਾਡੀਆਂ ਸਰਕਾਰਾਂ ਨੇ, ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ, ਬਾਕੀ ਸਾਰੇ ਬੀਜੇਪੀ ਦੀਆਂ ਨੇ, ਤੁਹਾਡੀ ਤਾਂ ਹੈ ਨਹੀਂ। ਜਾਂ ਫਿਰ ਮਮਤਾ ਬੈਨਰਜੀ ਦੇ ਬੰਗਾਲ 'ਚ, ਜਾਂ ਫਿਰ ਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ 'ਚ ਹੈ, ਠੀਕ ਹੈ ਨਾ। ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਾਈਟੇਰੀਆ, ਵੈਸੇ ਕੋਈ ਹੋਰ ਕ੍ਰਾਈਟੇਰੀਆ, ਫਿਰ ਮੈਂ ਤਾਂ ਉਹੀ ਕਹੂੰਗਾ ਵੀ ਹਿੱਲੇ ਪਏ ਨੇ, ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿ ਨਹੀਂ ਸਕਦਾ। ਪਰ ਹਾਂ, ਪੰਜਾਬ ਦੀ ਤਰੱਕੀ ਵਾਸਤੇ ਕੱਲ੍ਹ ਮੈਂ ਬਠਿੰਡੇ ਮਲਤਾਨੀਆਂ ਪੁਲ ਦਾ ਉਦਘਾਟਨ ਕੀਤਾ। ਕੱਲ੍ਹ ਮੈਂ ਨਰੂਆਣੇ ਸਾਰੇ ਪਿੰਡਾਂ ਦੇ ਲੋਕਾਂ ਨੂੰ, ਸਰਪੰਚਾਂ ਨੂੰ, ਚੇਅਰਮੈਨਾਂ ਨੂੰ ਤਿੰਨ ਘੰਟੇ ਮੈਂ ਕੋਲ ਬਹਿ ਕੇ ਮਿਲ ਕੇ ਆਇਆ। ਅੱਜ ਤੁਹਾਡੇ ਸਾਹਮਣੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਮੈਂ ਸਤਾਰਾਂ ਸੌ ਪੁਲਿਸ ਵਾਲੇ ਜਿਹੜੇ ਨਵੇਂ ਭਰਤੀ ਕੀਤੇ ਨੇ ਉਹਨਾਂ ਨੂੰ ਫਗਵਾੜੇ ਜਾ ਕੇ ਨਿਯੁਕਤੀ ਪੱਤਰ ਦੇਣੇ ਨੇ। ਕੱਲ੍ਹ ਨੂੰ ਇੱਕ ਸਟਾਰਟਅਪ ਦਾ ਪ੍ਰੋਗਰਾਮ ਹੈ, ਉੱਥੇ ਕਰੂੰਗਾ। ਅਸੀਂ ਤਾਂ ਪੰਜਾਬ ਦੀ ਤਰੱਕੀ ਚਾਹੁੰਦੇ ਹਾਂ ਜੀ। ਅਸੀਂ ਜਿੰਨੀ ਵੀ ਸਾਨੂੰ ਜ਼ਿੰਮੇਵਾਰੀ, ਜਿੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਸਾਥੋਂ ਲੋਕਾਂ ਨੂੰ ਉਮੀਦਾਂ ਵੀ ਬਹੁਤ ਨੇ, ਤੇ ਅਸੀਂ ਉਹਨੂੰ ਪੂਰਾ ਕਰਾਂਗੇ। ਤੇ ਤਾਂ ਕਿ ਪੜ੍ਹਾਈ ਪੱਖੋਂ ਵੀ ਪੰਜਾਬ ਜਿਹੜਾ ਉਹ ਨੰਬਰ ਵਨ 'ਤੇ ਆ ਗਿਆ ਕੇਰਲਾ ਤੋਂ ਪਹਿਲਾਂ। ਕੇਰਲਾ ਨੰਬਰ ਵਨ ਹੁੰਦਾ ਸੀਗਾ, ਹੁਣ ਰੈਂਕਿੰਗ ਜਿਹੜੀ ਹੈ ਭਾਰਤ ਸਰਕਾਰ ਦੀ, ਉਹਦੇ 'ਚ ਪੰਜਾਬ ਨੰਬਰ ਵਨ ਹੈ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਜੇਈ, ਜੇਈ ਮੇਨ ਹੈ ਨਾ, ਸਾਡੇ ਬੱਚੇ ਐਨ ਈ ਟੀ, ਨੀਟ ਦਾ ਐਗਜ਼ਾਮ ਤੇ ਹੋਰ ਬਹੁਤ ਸਾਰੇ ਔਖੇ ਕੰਪੀਟੀਸ਼ਨ ਦੇ ਐਗਜ਼ਾਮ ਜਿਹੜੇ ਨੇ ਉਹ ਕਲੀਅਰ ਕਰ ਰਹੇ ਨੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦਾ ਆਰਡਰ ਹੈ, ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਲਾਂ ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ 'ਚ ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ, ਤੇ ਅਸੀਂ ਉਹਨਾਂ ਤੇ ਐਫ ਆਈ ਆਰ ਕਰ ਲਈ। ਐਫ ਆਈ ਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦੇ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਪੈ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ ਐਸ I T ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹ 'ਚ ਬੰਦੇ ਗ੍ਰਿਫਤਾਰ ਕੀਤੇ ਨੇ, ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਜਾਂ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ, ਹਨਾ? ਮੈਨੂੰ ਬੁਲਾਇਆ, ਮੈਨੂੰ ਮੈਂ ਨੀਵਾਂ ਹੋ ਕੇ ਜਾਊਂਗਾ। ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ, ਸਟੇਟਮੈਂਟ ਮੇਰੀ ਵੀ ਉਹ ਕਿਉਂ ਦਿੱਤੀ ਹੈ। ਮੈਂ ਉਹ ਦੱਸ ਦੂੰਗਾ, ਮੈਨੂੰ ਸਪਸ਼ਟ ਕਰਨ ਲਈ ਭੇਜਿਆ, ਮੇਰਾ ਸਪਸ਼ਟੀਕਰਨ ਹੈ, ਮੈਂ ਸਪਸ਼ਟਤਾ ਕਰਕੇ ਆਉਂਗਾ ਨਾ, ਹਨਾ? ਮੈਂ ਜਿੰਨਾ ਕੁ ਉਹਨਾਂ ਨੇ, ਮੈਂ ਉਹਨਾਂ ਨੂੰ ਪਤਾ ਮੇਰੇ ਕੋਲੇ ਆਹ ਆਹ ਚੀਜ਼ਾਂ ਸੀਗੀਆਂ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ, ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ, ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਉਹ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ, ਦੋ ਬੰਦਿਆਂ ਕਰਕੇ। ਆਪ ਹੀ ਇਹਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾਰਜ ਕਰਤਾ, ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ। ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ, ਉਹ ਹਜੇ ਵੀ ਉਹਨਾਂ ਦੁਆਰਾ ਸਪਾਂਸਰਡ ਕਮਰੇ ਨੇ, ਹਨਾ? ਇੱਥੋਂ ਤਾਂ ਫਿਰ ਸਿੱਧ ਹੀ ਹੁੰਦਾ ਨਾ। ਇਹ ਇਹ ਤਾਂ ਦੱਸਣ ਦੀ ਮੇਰੇ ਖਿਆਲ 'ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਦੱਸਣ ਦੀ ਵੀ ਕੌਣ ਕਿਵੇਂ ਲੜਦਾ, ਕਿਵੇਂ ਕਿੱਥੋਂ। ਪਰ ਹਾਂ, ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲਿਆ, ਮੈਂ ਤਾਂ ਹਿਸਾਬ ਦੇਣ ਚੱਲਿਆ, ਮੈਂ ਤਾਂ ਆਪਣਾ ਹਿਸਾਬ ਦੇਣ ਚੱਲਿਆ। ਮੈਂ ਹਿਸਾਬ ਲੈਣ ਕਦੋਂ ਚੱਲਿਆ? ਮੈਂ ਕੌਣ ਹੁੰਦਾ ਜੀ ਹਿਸਾਬ ਮੰਗਣ ਵਾਲਾ? ਹਾਂ, ਇੰਨਾ ਕਹਿ ਵੀ ਪ੍ਰਧਾਨ ਜੀ ਨੇ ਆਪ ਕਿਹਾ, ਐਸਜੀਪੀਸੀ ਪ੍ਰਧਾਨ, ਦਸ ਵੀਹ ਘੁਟਾਲੇ ਤਾਂ ਕਹਿੰਦੇ ਸਾਡੇ ਹੁੰਦੇ ਹੀ ਰਹਿੰਦੇ। ਫਿਰ ਇਹ ਕੀ ਹੈ ਜੀ? ਫਿਰ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ, ਪੁਲਿਸ ਦੀ ਧਾਰਾ ਸਾਡੇ ਤੇ ਲਾਗੂ ਨਹੀਂ ਹੁੰਦੀ। ਫਿਰ ਜਦੋਂ ਪੁਰਾਣੀਆਂ ਐਫ ਆਈ ਆਰਾਂ ਕੱਢ ਲੈਂਦੇ ਹਾਂ, ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫ ਆਈ ਆਰ ਕਰਾਉਂਦੀ ਹੁੰਦੀ ਸੀ, ਉਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਜੀ? ਉਹ ਕੋਈ ਹੋਰ ਪੁਲਿਸ ਹੈ? ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ ਉੱਨੀ ਸੌ ਅਠਾਹਠ ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ, ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਹੈ ਨਾ। ਨਾਲੇ ਜਦੋਂ ਤਾਂ ਆਪ ਵਰਤਣਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ 'ਚ ਆ ਜਾਂਦੇ ਨੇ, ਜਦੋਂ ਕੋਈ ਇੱਧਰ ਨੂੰ ਕੋਈ ਜਾਂਚ ਹੋ ਜਾਏਗਾ ਅਸੀਂ ਕਾਨੂੰਨ ਦੇ ਦਾਇਰੇ 'ਚ ਨਹੀਂ ਆਉਂਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ 'ਚੋਂ ਦੁੱਧ 'ਚੋਂ ਦੁੱਧ ਕੱਢ ਕੇ, ਰੋਟੀ 'ਚੋਂ ਰੋਟੀ ਕੱਢ ਕੇ, ਦਸਵੰਧ ਕੱਢ ਕੇ ਸ਼ਰਧਾ ਨਾਲ ਟੇਕ ਕੇ ਆਉਂਦੇ। ਹਰੇਕ ਨੂੰ ਹੱਕ ਹੈਗਾ ਵੀ ਵੀ ਮੇਰਾ ਜਿਹੜਾ ਦਾਨ ਜਾਂ ਮੇਰਾ ਦਸਵੰਧ ਹੈ ਉਹ ਉਹਦਾ ਕਿੱਥੇ ਜਾ ਰਿਹਾ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਬਹੁਤ ਸਾਲਾਂ ਤੋਂ ਲੜਦੀਆਂ ਹੋਈਆਂ, ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਹੋ ਗਏ।
ਉਹੀ ਜਿਹੜਾ ਹੈਗਾ ਬੋਰਡ ਆ ਉਹਨਾਂ ਦਾ, ਉਹੀ ਮਤਲਬ ਕਿ ਸਿੱਧੂ ਘੁੰਮਣ ਵਾਲੇ ਜਿਹੜੇ ਮੈਂਬਰ ਹੈਗੇ ਆ, ਕੋਈ ਪੰਜਾਬ ਸਰਕਾਰ ਕੋਈ ਇਨੀਸ਼ੀਏਟਿਵ ਲਊਗੀ ਜੀ ਕੋਈ ਮਾੜਾ ਜਿਹਾ?
ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣੇ ਇਹਨਾਂ ਨੇ। ਇਹ ਇਹਨਾਂ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾਂ ਕਰਾ ਲਓ? ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ, ਅਭੀ ਫੇਰ ਬਣ ਗਈ। ਉਹਦੇ ਚੋਂ ਬਹੁਤ ਸਾਰੇ ਤਾਂ ਮੇਰੇ ਖਿਆਲ 'ਚ ਦੁਨੀਆ 'ਚ ਨਹੀਂ ਰਹੇ ਮੈਂਬਰ, ਹਨਾ, ਬਹੁਤ ਸਾਰੇ ਬਾਹਰ ਵੀ ਚਲੇ ਗਏ, ਹਨਾ। ਤੋ ਮਤਲਬ ਅੱਛਾ, ਇਹ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਥਾ ਜੀ, ਚੌਦਾਂ ਸਾਲ ਪਹਿਲਾਂ ਚੁਣੀ ਹੋਈ ਸੰਸਥਾ ਜੀ। ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸਵਾਲ ਪੈਦਾ ਕਰ ਰਿਹਾ ਜਾਂ ਟਕਰਾਅ ਕਰ ਕਰ ਰਿਹਾ। ਹੁਣ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀਆਂ ਕਿ ਇਸ ਤੋਂ ਪਹਿਲਾਂ ਕਦੇ ਬੁਲਾਇਆ ਨਹੀਂ ਗਿਆ। ਮੈਂ ਜਾਊਂਗਾ, ਕੋਈ ਗੱਲ ਨਹੀਂ। ਮੈਂ ਅਸੀਂ ਮੱਥਾ ਟੇਕ ਕੇ ਆਉਂਦੇ ਹਾਂ। ਅਸੀਂ ਉਹ ਗਏ ਨਹੀਂ, ਉਹਨਾਂ ਦੀ ਮਰਜ਼ੀ ਹੈ ਜੀ, ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦਾ।
ਬੁਲਾਇਆ ਗਿਆ ਪਰ ਗਏ ਨਹੀਂ ਜੀ ਉਹ ਜਿੰਨਾ ਚਿਰ।
ਮੈਂ ਜਾਊਂਗਾ ਜੀ।
ਮਾਨ ਸਾਹਿਬ, ਲਾਈ ਜਿਹੜੀ ਜੁਡੀਸ਼ੀਅਲ ਲਾਈਫ ਨੂੰ ਲੈ ਕੇ ਅਕਾਲੀਆਂ ਵੱਲੋਂ ਕੱਲ੍ਹ ਦੋਸ਼ ਲਾਏ ਗਏ ਕੁਛ।
ਦੇਖੋ ਜੀ, ਜੋ ਵੀ ਸਾਡੇ ਅਸੀਂ ਜਿਹੜੀਆਂ ਸਾਡੀਆਂ ਏਜੰਸੀਜ਼ ਨੇ, ਉਹ ਸੈਂਟਰ ਨਾਲ ਵੀ ਟਾਈ ਅਪ ਹੈ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਕਿਸੇ ਦੀ ਕੋਈ ਜੇਲ੍ਹ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ। ਜੇ ਕੋਈ ਇਨਪੁਟ ਆਈ ਵੀ ਹੈ, ਅਸੀਂ ਉਹਦੇ ਤੇ ਦੋਨੋਂ ਸਰਕਾਰਾਂ ਦੀ ਜਿਹੜੀਆਂ ਏਜੰਸੀਜ਼ ਨੇ, ਵਿਜੀਲੈਂਸ ਏਜੰਸੀਜ਼ ਨੇ, ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਉਹ ਕਰਾਂਗੇ। ਬਾਕੀ ਜੇ ਉਹ ਸਿਰਫ ਇਸ ਕੰਮ ਵਾਸਤੇ ਕਰਦੇ ਆ ਕਿ ਸਾਨੂੰ ਅਪਗ੍ਰੇਡ ਕਰ ਦਿਓ, ਹਨਾ, ਸਾਡੀ ਬੈਰਕ ਬਦਲ ਦਿਓ, ਦੋ ਤਿੰਨ ਵਾਰੀ ਪਹਿਲਾਂ ਇਹ ਪਾ ਚੁੱਕੇ ਨੇ, ਤੇ ਉਹ ਆਉਂਦਾ ਹੋਊਗਾ ਤਰੀਕਾ ਇਹਨਾਂ ਨੂੰ ਇਹ, ਪਰ ਜੋ ਐਜ਼ ਪਰ ਲਾਅ ਹੈ, ਐਜ਼ ਪਰ ਜੇਲ੍ਹ ਮੈਨਿਊ ਹੈ, ਐਜ਼ ਪਰ ਜੇਲ੍ਹ ਲਾਅ ਹੈ, ਉਹਦੇ ਮੁਤਾਬਕ ਹੀ ਟ੍ਰੀਟਮੈਂਟ।